ਦੇਖੋ ਭਾਜੀ, ਹਰ ਚੀਜ਼ ਦਾ ਖਰਚਾ ਤਾਂ ਹੁੰਦਾ ਹੀ ਹੈ। ਪਹਿਲੀ ਗੱਲ ਤਾਂ ਅਸੀਂ ਮਾਰਜਨ ਨਹੀਂ ਬਹੁਤਾ ਰੱਖਿਆ ਹੈਗਾ। ਅਸੀਂ ਤਾਂ ਤੁਹਾਡੀ ਸੇਵਾ ਲਈ 35 ਰੁਪਏ ਕਿਲੋ ਸਿਰਫ ਤੇ ਸਿਰਫ ਅਸੀਂ ਫੀਡ ਤਿਆਰ ਕੀਤੀ ਹੈ ਤੁਹਾਨੂੰ ਦੇਣ ਲਈ। ਦੇਖੋ, ਇਹ ਵੀ ਬਹੁਤ ਵੱਡੀ ਗੱਲ ਹੈ, 42 44 ਰੁਪਏ ਕਿਲੋ ਜੋ ਬਾਕੀ ਲੋਕ ਦੇ ਰਹੇ ਨੇ, ਜੇ ਤੁਹਾਨੂੰ ਦਿੰਦੇ ਹੁੰਦੇ ਅਸੀਂ ਵੀ ਉਹ ਰੇਟ ਰੱਖ ਲੈਂਦੇ ਤਾਂ ਸਾਨੂੰ ਬਹੁਤ ਸੌਖਾ ਸੀਗਾ, ਤੁਸੀਂ ਚਾਹੇ ਪਾਕਿਸਤਾਨ ਬੈਠੇ ਹੋ ਉੱਥੇ ਵੀ ਭੇਜ ਦਿੰਦੇ ਸੀ। ਪਰ ਦੇਖੋ, ਖਰਚਾ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਹਰ ਚੀਜ਼ ਤੋਂ। ਤੁਹਾਡੇ ਲਈ ਜਿੰਨੇ ਐਕਸਪੈਂਸ ਘਟਾਵਾਂਗੇ ਉਹਦਾ ਫਾਇਦਾ ਤੁਹਾਨੂੰ ਟਰਾਂਸਫਰ ਕਰਨਾ ਸੀ। ਸਿੰਪਲ ਗੱਲ ਹੈ, ਜੇ ਤਾਂ ਤੁਹਾਡਾ ਵੱਡਾ ਆਰਡਰ ਹੈਗਾ ਵੀ ਤੁਹਾਡੇ ਕੋਲ ਜਾਨਵਰ ਵੱਡੇ ਨੇ, 70-80 ਜਾਨਵਰ ਨੇ, ਤੁਸੀਂ 5 ਕੁਇੰਟਲ, 10 ਕੁਇੰਟਲ, 1 ਟਨ ਫੀਡ ਮੰਗਾਉਣੀ ਹੈ, ਤੁਸੀਂ ਜਿੱਥੇ ਬੈਠੇ ਹੋ ਤੁਹਾਨੂੰ ਅਸੀਂ ਫ੍ਰੀ ਭੇਜ ਦਾਂਗੇ, ਕੋਈ ਦਿੱਕਤ ਨਹੀਂ ਹੈਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਸਣੀ ਕੰਗ, Kang Goat Farm ਤੋਂ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋ ਰਿਹਾ। ਬਹੁਤ ਵੀਰਾਂ ਦੇ ਪਿੱਛੇ ਕੁਐਸਚਨ ਆਏ ਨੇ ਕਿ ਫੀਡ ਸਾਨੂੰ ਕਿਵੇਂ ਪਹੁੰਚੂਗੀ, ਕੰਗ ਗੋਟ ਫੀਡ ਸਾਡੇ ਘਰੇ ਤੱਕ ਕਿਵੇਂ ਪਹੁੰਚੂਗੀ। ਦੇਖੋ ਭਾਜੀ, ਹਰ ਚੀਜ਼ ਦਾ ਖਰਚਾ ਤਾਂ ਹੁੰਦਾ ਹੀ ਹੈ। ਪਹਿਲੀ ਗੱਲ ਤਾਂ ਅਸੀਂ ਮਾਰਜਨ ਨਹੀਂ ਬਹੁਤਾ ਰੱਖਿਆ ਹੈਗਾ। ਅਸੀਂ ਤਾਂ ਤੁਹਾਡੀ ਸੇਵਾ ਲਈ 35 ਰੁਪਏ ਕਿਲੋ ਸਿਰਫ ਤੇ ਸਿਰਫ ਅਸੀਂ ਫੀਡ ਤਿਆਰ ਕੀਤੀ ਹੈ ਤੁਹਾਨੂੰ ਦੇਣ ਲਈ। ਦੇਖੋ, ਇਹ ਵੀ ਬਹੁਤ ਵੱਡੀ ਗੱਲ ਹੈ, 42 44 ਰੁਪਏ ਕਿਲੋ ਜੋ ਬਾਕੀ ਲੋਕ ਦੇ ਰਹੇ ਨੇ, ਜੇ ਤੁਹਾਨੂੰ ਦਿੰਦੇ ਹੁੰਦੇ ਅਸੀਂ ਵੀ ਉਹ ਰੇਟ ਰੱਖ ਲੈਂਦੇ ਤਾਂ ਸਾਨੂੰ ਬਹੁਤ ਸੌਖਾ ਸੀਗਾ, ਤੁਸੀਂ ਚਾਹੇ ਪਾਕਿਸਤਾਨ ਬੈਠੇ ਹੋ ਉੱਥੇ ਵੀ ਭੇਜ ਦਿੰਦੇ ਸੀ। ਪਰ ਦੇਖੋ, ਖਰਚਾ ਅਸੀਂ ਬਹੁਤ ਕੰਟਰੋਲ ਕਰ ਰਹੇ ਹਾਂ ਹਰ ਚੀਜ਼ ਤੋਂ। ਤੁਹਾਡੇ ਲਈ ਜਿੰਨੇ ਐਕਸਪੈਂਸ ਘਟਾਵਾਂਗੇ ਉਹਦਾ ਫਾਇਦਾ ਤੁਹਾਨੂੰ ਟਰਾਂਸਫਰ ਕਰਨਾ ਸੀ, ਉਨੀ ਤੁਹਾਨੂੰ ਸਸਤੀ ਫੀਡ ਦੇਣੀ ਹੈ। ਸੋ ਸਾਨੂੰ ਲੋਕ ਤੁਹਾਡੇ ਵੀਰਾਂ ਦਾ ਸੁਝਾਅ ਆਏ ਬਹੁਤ ਲੋਕਾਂ ਦੇ, ਅਸੀਂ ਵੀ ਆਪਣੀ ਮੈਨੇਜਮੈਂਟ ਨਾਲ ਬੈਠ ਕੇ ਡਿਸਕਸ ਕੀਤਾ ਵੀ ਕਿਵੇਂ ਸਸਤੇ ਤੋਂ ਸਸਤੇ ਢੰਗ ਨਾਲ ਤੁਹਾਡੇ ਕੋਲ ਫੀਡ ਪਹੁੰਚੇ। ਦੇਖੋ, ਸਿੰਪਲ ਗੱਲ ਹੈ, ਜੇ ਤਾਂ ਤੁਹਾਡਾ ਵੱਡਾ ਆਰਡਰ ਹੈਗਾ ਵੀ ਤੁਹਾਡੇ ਕੋਲ ਜਾਨਵਰ ਵੱਡੇ ਨੇ, 70-80 ਜਾਨਵਰ ਨੇ, ਤੁਸੀਂ 5 ਕੁਇੰਟਲ, 10 ਕੁਇੰਟਲ, 1 ਟਨ ਫੀਡ ਮੰਗਾਉਣੀ ਹੈ, ਤੁਸੀਂ ਜਿੱਥੇ ਬੈਠੇ ਹੋ ਤੁਹਾਨੂੰ ਅਸੀਂ ਫ੍ਰੀ ਭੇਜ ਦਾਂਗੇ, ਕੋਈ ਦਿੱਕਤ ਨਹੀਂ ਹੈਗੀ। ਜਿਹੜੇ ਮੇਰੇ ਵੀਰ ਨੂੰ 2 ਬੋਰੀਆਂ ਚਾਹੀਦੀਆਂ ਨੇ, 4 ਬੈਗ ਚਾਹੀਦੇ ਨੇ, 3 ਬੈਗ ਚਾਹੀਦੇ ਨੇ, ਉਹਦੇ ਲਈ ਅਸੀਂ ਬੜਾ ਸੌਖਾ ਸਿਸਟਮ ਕੀਤਾ ਹੈਗਾ। ਪਹਿਲਾਂ ਤਾਂ ਸ਼ੁਕਰਗੁਜ਼ਾਰ ਹਾਂ ਅਸੀਂ ਧਨੌਲਾ ਮੰਡੀ ਤੋਂ, ਨਿੰਮਾ ਧਨੌਲਾ ਜੀ, ਜਿਨ੍ਹਾਂ ਨੇ ਸਾਨੂੰ ਕਿਹਾ ਵੀ ਸਾਡੀ ਮੰਡੀ ਤੇ ਆਓ ਤੇ ਆਪਣੀ ਗੱਡੀ ਨੂੰ ਉੱਥੇ ਖੜ੍ਹੀ ਕਰੋ, ਤੇ ਉਹਨਾਂ ਨੇ ਇਹ ਵੀ ਪ੍ਰੋਮਿਸ ਕੀਤਾ ਕਿ ਮੇਰੇ ਕੋਲ ਵੀ ਆਪਣੀ ਫੀਡ ਰੱਖ ਜਾਓ, ਤੇ ਜਿਹੜੇ ਮੇਰੇ ਵੀਰ ਨੂੰ ਸੰਗਰੂਰ ਏਰੀਆ, ਬਰਨਾਲਾ ਏਰੀਆ ਜਾਂ ਪਟਿਆਲਾ, ਭਵਾਨੀਗੜ੍ਹ ਏਰੀਏ ਚੋਂ ਜਿਹਨੇ ਵੀ ਉੱਥੇ ਆਪਣਾ ਸੰਗਰੂਰ ਤੋਂ ਧਨੌਲੇ ਜਾ ਕੇ ਫੀਡ ਲਿਆਉਣੀ ਹੈ, 1 ਬੈਗ, 2 ਬੈਗ, 4 ਬੈਗ, ਉਹ ਨਿੰਮੇ ਤੋਂ ਲੈ ਸਕਦਾ। ਨਿੰਮੇ ਵੀਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਦੂਜਾ ਅਸੀਂ ਇੱਕ ਸੈਂਟਰ ਬਣਾਇਆ ਹੈਗਾ ਆਪਣਾ ਮੰਡੀ ਤੁੰਗਵਾਲੀ, ਕੋਈ ਭੁੱਲਿਆ ਨਹੀਂ ਤੁੰਗਵਾਲੀ ਮੰਡੀ ਨੂੰ। ਡਾਕਟਰ ਬਲਵਿੰਦਰ ਮਾਨ ਜੀ, ਕਿੰਨੀ ਕੁ ਦੇਣ ਆ ਉਹਨਾਂ ਦੀ ਇਸ ਬੱਕਰੀ ਪਾਲਕ ਕਿੱਤੇ ਨੂੰ। ਜਿੱਥੇ ਤੁਹਾਡੀਆਂ ਬੱਕਰੀਆਂ 1000, 1200, 1500 ਰੁਪਏ ਨੂੰ ਵਿਕਦੀ ਸੀਗੀ, ਅੱਜ ਉਹ ਹਜ਼ਾਰਾਂ 'ਚ ਵਿਕਣ ਲੱਗ ਗਈ ਹੈ। ਇਹ ਸਭ ਬਲਵਿੰਦਰ ਮਾਨ ਜੀ ਦੀ ਦੇਣ ਹੈ। ਉਹਨਾਂ ਦੀ ਮੰਡੀ ਤੁਹਾਨੂੰ ਪਤਾ ਕਿੱਡੀ ਵੱਡੀ ਹੈ, ਤੁੰਗਵਾਲੀ ਬਠਿੰਡੇ ਏਰੀਏ 'ਚ ਲੱਗਦੀ ਹੈਗੀ ਹੈ। ਉੱਥੇ ਵੀ ਆਪਣੀ ਗੱਡੀ ਜਾਇਆ ਕਰੂਗੀ। ਹਰ ਵੀਰਵਾਰ ਨੂੰ ਉਹਨੇ ਟ੍ਰੇਨਿੰਗ ਲੱਗਦੀ ਹੈਗੀ ਹੈ, ਨਾ ਸੌਰੀ ਟ੍ਰੇਨਿੰਗ ਹੈਗੀ, ਹਰ ਮੰਡੀ ਲੱਗਦੀ ਹੈਗੀ ਹੈ ਹਰ ਵੀਰਵਾਰ ਨੂੰ। ਉਸ ਮੰਡੀ ਤੇ ਜਾ ਕੇ ਤੁਸੀਂ ਜਿਹੜੇ ਮੇਰੇ ਵੀਰ ਭੈਣ ਨੇ 2 ਬੈਗ, 4 ਬੈਗ, 6 ਬੈਗ ਲੈਣੇ ਨੇ, ਤੁਸੀਂ ਜ਼ਰੂਰ ਉੱਥੋਂ ਲੈ ਸਕਦੇ ਹੋ। ਫਿਰ ਆਪਾਂ ਗੱਲ ਕਰ ਲਈਏ ਲੁਧਿਆਣਾ ਏਰੀਆ ਦੀ। ਲੁਧਿਆਣਾ ਏਰੀਆ 'ਚ ਅਸੀਂ ਸ਼ੁਕਰਗੁਜ਼ਾਰ ਹਾਂ ਬਾਬਾ ਜੀ ਦੇ, ਮੁੱਲਾਂਪੁਰ ਮੰਡੀ ਵਾਲੇ ਦੇ। ਇੱਕ ਵਾਰੀ ਉਹਨੂੰ ਕਿਹਾ, ਬਾਬਾ ਜੀ ਦੀ ਰਿਕੁਐਸਟ ਕੀਤੀ ਕਿ ਬਾਬਾ ਜੀ ਮੈਂ ਕੰਗ ਬੋਲਦਾ ਤੇ ਤੁਹਾਡੀ ਮੰਡੀ ਤੇ ਅਸੀਂ ਆਪਣੀ ਸੇਵਾ ਹਾਜ਼ਰ ਕਰਨੀ ਹੈ, ਬੱਕਰੀ ਪਾਲਕ ਵੀਰਾਂ ਨੂੰ ਫੀਡ ਦੀ ਬਹੁਤ ਦਿੱਕਤ ਆ ਰਹੀ ਹੈ। ਉਹ ਕਹਿੰਦੇ ਜੀ ਜਦੋਂ ਮਰਜ਼ੀ ਭੇਜੋ। ਸੋ ਸ਼ਨੀਵਾਰ ਨੂੰ ਮੰਡੀ ਲੱਗਦੀ ਹੈਗੀ ਹੈ ਮੁੱਲਾਂਪੁਰ, ਉੱਥੇ ਆਪਣੀ ਗੱਡੀ ਦੀ ਅਸੀਂ ਸਰਵਿਸ ਮੁਹੱਈਆ ਕਰਾਵਾਂਗੇ। ਸਾਡੀ ਗੱਡੀ ਉੱਥੇ ਜਾਊਗੀ, ਜਿਹੜੇ ਮੇਰੇ ਵੀਰ ਭੈਣ ਨੇ 2, 4, 6 ਬੈਗ ਲੈਣੇ ਨੇ ਉੱਥੋਂ ਲਿਆ ਸਕਦਾ, ਕੋਈ ਪ੍ਰੋਬਲਮ ਨਹੀਂ ਹੈਗੀ। ਅਸੀਂ ਐਵੇਂ ਕੋਸ਼ਿਸ਼ ਕਰ ਰਹੇ ਹਾਂ ਅੰਮ੍ਰਿਤਸਰ ਗੁਰਦਾਸਪੁਰ ਏਰੀਏ ਦੀ, ਸਾਨੂੰ ਕੋਈ ਟਿਕਾਣਾ ਮਿਲ ਜੇ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਰ ਬੱਕਰੀ ਪਾਲਕ ਵੀਰ ਨੂੰ, ਜਿਹਦਾ ਕਿਸੇ ਦਾ farm ਬਣਿਆ ਹੋਇਆ, ਚਾਹੇ ਉਹਦੇ ਕੋਲ 2 ਬੱਕਰੀਆਂ ਚਾਹੇ 100 ਬੱਕਰੀਆਂ, ਉਹ ਇੱਕ ਅਲੱਗ ਗੱਲ ਹੈ। ਫਾਰਮਰ ਛੋਟਾ ਚਾਹੇ ਵੱਡਾ, ਉਹ 'ਚ ਕੋਈ ਫਰਕ ਨਹੀਂ ਪੈਂਦਾ, ਹੈ ਤਾਂ ਫਾਰਮਰ ਹੈ ਨਾ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਜੇ ਕਿਸੇ ਵੀਰ ਭੈਣ ਨੇ ਆਪਣੇ ਕੋਲ ਸਟਾਕ ਕਰਕੇ ਰੱਖਣਾ ਹੈਗਾ ਤੇ ਲੋਕਾਂ ਨੇ ਆਪਣੀ ਸੇਵਾ ਕਰਨੀ ਆਪਣੇ ਏਰੀਏ ਦੀ, ਕਿ ਹਾਂ ਸਾਡੇ ਕੋਲ 20-50 ਬੋਰੀਆਂ ਪਈਆਂ ਹੋਣ ਤੇ ਜਿਹੜਾ ਮਰਜ਼ੀ ਉੱਥੋਂ ਆ ਕੇ 2-4 ਬੋਰੀਆਂ ਲੈ ਜਾਵੇ, ਅਸੀਂ ਉਸ ਲਈ ਵੀ ਹਾਜ਼ਰ ਹਾਂ, ਤਾਂ ਕਿ ਸਾਡਾ ਨੈਟਵਰਕ ਪੂਰਾ ਹੋ ਜੇ। ਇਹ ਸਾਰਾ ਕੁਝ ਸੰਭਵ, ਮੈਂ ਕੋਈ ਜਾਦੂ ਨਹੀਂ ਕਰ ਸਕਦਾ ਜੀ, Kang Goat Farm ਕੋਈ ਜਾਦੂ ਨਹੀਂ ਕਰ ਸਕਦਾ ਕਿ ਇੱਥੋਂ ਬੈਠਾ ਮੈਂ ਹਰ ਜਗ੍ਹਾ ਤੇ ਇੱਕ ਇੱਕ ਬੋਰੀ ਭੇਜਦਾ ਰਹਾਂ। ਆਪਣੇ ਵੀਰਾਂ ਨੇ ਰਲ ਕੇ ਫਾਇਦਾ ਲੈਣਾ ਇੱਕ ਦੂਜੇ ਦਾ। ਤੁਸੀਂ ਮੇਰੀ ਹੈਲਪ ਕਰਨੀ ਹੈ, ਅਸੀਂ ਜਿੱਥੇ ਤੁਹਾਡੀ ਹੈਲਪ ਕਰਨ ਲਈ ਇੱਕ ਕਦਮ ਅੱਗੇ ਚੱਕਿਆ ਕਿ ਤੁਹਾਨੂੰ ਸਸਤੀ ਤੇ ਟੌਪ ਦੀ ਫੀਡ ਦੇਣ ਦਾ ਅਸੀਂ ਵਾਅਦਾ ਕੀਤਾ ਹੈਗਾ, ਅਸੀਂ ਵੀ ਤੁਹਾਡੇ ਤੋਂ ਚਾਹੁੰਦੇ ਹਾਂ ਕਿ ਤੁਸੀਂ ਵੀ ਸਾਡੇ ਵੱਲ ਇੱਕ ਕਦਮ ਵਧਾਓ ਤੇ ਆਪਣੇ ਬੱਕਰੀ ਪਾਲਕ ਕਿੱਤੇ ਨੂੰ ਪ੍ਰਮੋਟ ਕਰਨ ਲਈ ਤੁਸੀਂ ਸਾਡਾ ਸਹਿਯੋਗ ਦਿਓ। ਸਾਨੂੰ ਆ ਕੇ ਸਾਡੇ ਨਾਲ ਗੱਲ ਕਰੋ, ਕਿੰਨੇ ਬੈਗ ਤੁਸੀਂ ਰੱਖ ਸਕਦੇ ਹੋ, ਅਸੀਂ ਉੱਥੇ ਰੱਖਾਂਗੇ ਤੁਹਾਡੇ ਕੋਲ, 2 ਪੈਸੇ ਤੁਹਾਡੇ ਵੀ ਬਣਨਗੇ, ਚਲੋ ਉਹ ਇੱਕ ਅਲੱਗ ਗੱਲ ਹੈ, ਪਰ ਆਪਾਂ ਘੱਟੋ ਘੱਟ ਲੋਕਾਂ ਦੀ ਆਪਣੇ ਏਰੀਏ ਦੀ ਸੇਵਾ ਕਰ ਸਕੀਏ। ਉੱਥੋਂ ਆ ਕੇ ਬੈਗ ਜਿਹਨੇ 2, 4, 5 ਬੈਗ ਕਿਸੇ ਵੀਰ ਨੂੰ ਚਾਹੀਦੇ ਨੇ, ਉਹ ਜ਼ਰੂਰ ਉੱਥੋਂ ਲੈ ਜਾਵੇ। ਮੈਂ ਇੱਕ ਵਾਰੀ ਫੇਰ ਯਾਦ ਕਰਾ ਦਾਂ, ਹਰ ਬੁੱਧਵਾਰ ਧਨੌਲਾ ਮੰਡੀ ਨੀਮਾ ਬਾਈ ਕੋਲ ਜਾਣਾ ਤੁਸੀਂ, ਹਰ ਵੀਰਵਾਰ ਨੂੰ ਤੁੰਗਵਾਲੀ ਮੰਡੀ ਤੇ ਜਾਣਾ ਹੈ ਡਾਕਟਰ ਬਲਵਿੰਦਰ ਮਾਨ ਕੋਲ, ਤੇ ਹਰ ਸ਼ਨੀਵਾਰ ਤੁਸੀਂ ਮੁੱਲਾਂਪੁਰ ਮੰਡੀ ਜਾਣਾ ਹੈ ਆਪਣਾ ਬਾਬਾ ਜੀ ਕੋਲ। ਜ਼ਰੂਰ ਜਾਓ, ਨਾਲੇ ਉਹਨਾਂ ਦੀਆਂ ਮੰਡੀਆਂ ਪ੍ਰਮੋਟ ਕਰੋ, ਨਾਲੇ ਆਉਂਦੇ ਹੋਏ ਆਪਣੇ ਫੀਡ ਦੇ 2 ਬੈਗ ਚੱਕ ਕੇ ਮੋਟਰਸਾਈਕਲ ਤੇ ਰੱਖ ਕੇ ਲੈ ਆਓ, ਆਪਣੀ ਗੱਡੀ 'ਚ ਰੱਖ ਲਿਓ 5-6 ਬੈਗ, ਕੋਈ ਦਿੱਕਤ ਨਹੀਂ ਹੈਗੀ। ਤੁਹਾਨੂੰ ਫੁੱਲ ਸਰਵਿਸ ਦਿੱਤੀ ਜਾਊਗੀ। ਕਾਫ ਸਟਾਰਟਰ ਵੀ ਉੱਥੇ ਹੋਊਗਾ, goat ਗਰੋਅਰ ਵੀ ਉੱਥੇ ਹੋਊਗੀ, ਸਾਡੇ ਟੈਕਨੀਸ਼ੀਅਨ ਵੀ ਉੱਥੇ ਹੋਣਗੇ, ਜਿਨ੍ਹਾਂ ਨੂੰ ਕਿ ਪੂਰੀ ਨੌਲੇਜ ਹੈ ਕਿ ਫੀਡ ਦੇ ਵਿੱਚ ਕਿਵੇਂ ਹੈ, ਇਹਦੀ ਕੰਪੋਜੀਸ਼ਨ ਕੀ ਹੈ ਤੇ ਕੀ ਫਾਇਦੇ ਨੇ, ਸਾਰਾ ਕੁਝ ਤੁਹਾਨੂੰ ਮੌਕੇ ਦੀ ਮੌਕੇ ਸਮਝਾਇਆ ਵੀ ਜਾਊਗਾ। ਸੋ ਇੰਨਾ ਕਹਿੰਦੇ ਹੋਏ ਇੱਕ ਵਾਰੀ ਫੇਰ ਮੈਂ ਤੁਹਾਡੇ ਸਾਰੇ ਵੀਰਾਂ ਦਾ, ਸਾਰੇ ਪੰਜਾਬੀਆਂ ਦਾ ਹਰ ਇੱਕ ਬੱਕਰੀ ਪਾਲਕ ਵੀਰ ਦਾ ਤਹਿ ਦਿਲੋਂ ਇੱਕ ਵਾਰੀ ਫਿਰ ਸ਼ੁਕਰੀਆ ਅਦਾ ਕਰਦਾ। ਸਤਿ ਸ਼੍ਰੀ ਅਕਾਲ ਜੀ।